ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਦੋਸਤੋ। ਤੇ ਅੱਜ ਆਪਾਂ ਪਿੰਡ ਚਹਿਲਾਵਾਲੀ ਜ਼ਿਲ੍ਹਾ ਮਾਨਸਾ ਦੇ ਵਿੱਚ ਪਹੁੰਚੇ ਹੈਗੇ ਤੇ ਬਾਈ ਕੋਲੇ ਦੋ ਮੱਝਾਂ ਵਿਕਾਊ ਆ ਤੇ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ। ਪਹਿਲਾਂ ਆਪਾਂ ਜਿਹੜੇ ਘਰੇ ਬਾਈ ਕੋਲੇ ਪਸ਼ੂ ਆ ਉਹ ਦਿਖਾ ਦਈਏ ਦੋਸਤੋ। ਜਿਵੇਂ ਤੁਸੀਂ ਆਹ ਸਕਰੀਨ ਉੱਤੇ ਝੋਟੀ ਦੇਖੀ ਜਾਂਦੇ ਵੀ ਚੰਗੀ ਆ ਦੋਸਤੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ, ਕੀ ਡਿਟੇਲ ਰਹਿੰਦੀ ਆ ਪਸ਼ੂਆਂ ਦੀ, ਜਾਣਕਾਰੀ ਲੈ ਕੇ ਤੁਹਾਨੂੰ ਦਿੰਨੇ ਆ। ਜੇ ਕੋਈ ਪਸ਼ੂ ਪਸੰਦ ਆਉਂਦਾ ਤੇ ਤੁਸੀਂ ਫੋਨ ਨੰਬਰ ਲਾ ਕੇ ਬਾਈ ਤੋਂ ਡਿਟੇਲ ਕਨਫਰਮ ਘਰੇ ਆ ਕੇ ਚਵਾਈ ਕਰਕੇ ਪਸ਼ੂ ਫੇਰ ਖਰੀਦਣਾ ਦੋਸਤੋ। ਤੇ ਆਜੋ ਕਰਾਉਣੇ ਆ ਤੁਹਾਡੀ ਗੱਲਬਾਤ ਬਾਈ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਨਾਮ ਦੱਸੋ ਤੁਹਾਡਾ।
ਮੇਰਾ ਨਾਮ ਬਾਈ ਨਿੱਕਾ ਸਿੰਘ ਹੈ, ਪਿੰਡ ਚਹਿਲਾਵਾਲਾ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ।
ਹਾਂਜੀ।
ਤੇ ਮਾਨਸਾ ਤੋਂ ਕਿੰਨੇ ਕੁ ਕਿਲੋਮੀਟਰ ਰਹਿ ਜਾਂਦਾ ਬਾਈ?
ਮਾਨਸਾ ਤੋਂ ਇਹ 20-22 ਕਿਲੋਮੀਟਰ ਪੈ ਜਾਂਦਾ ਬਾਈ।
ਮੌੜ ਤੋਂ ਵੀਰੇ?
ਮੌੜ ਤੋਂ 15 ਕਿਲੋਮੀਟਰ ਪੈ ਜਾਂਦਾ।
ਤਲਵੰਡੀ ਸਾਬੋ ਤੋਂ?
ਤਲਵੰਡੀ ਤੋਂ ਵੀ 15 ਕਿਲੋਮੀਟਰ ਪੈਂਦਾ।
15 ਕਿਲੋਮੀਟਰ ਦੂਰੀ ਤੇ।
ਹਾਂਜੀ
ਠੀਕ ਆ। ਤੇ ਬਾਈ ਪਹਿਲਾਂ ਮੈਨੂੰ ਐਂ ਦੱਸ, ਅੱਜ ਆਪਣੇ ਕੋਲ ਦੋ ਪਸ਼ੂ ਵਿਕਾਊ ਆ ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਜਿਹੜੀ ਸਕਰੀਨ ਤੇ ਝੋਟੀ ਦਿਸੀ ਜਾਂਦੀ ਆ ਬਾਈ, ਤੇ ਇਹਨੇ ਕਿੰਨਵੇਂ ਸੂਏ ਸੂਣਾਗਾ?
ਹਾਂਜੀ ਹਾਂਜੀ। ਇਹਨੇ ਪਹਿਲੇ ਸੂਏ ਸੂਣਾ ਬਾਈ।
ਪਹਿਲੇ ਸੂਏ,
ਹਾਂ, ਮੂੰਹੋਂ ਚਾਰ ਦੰਦ ਆ ਬਾਈ।
ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਦੂ ਬਾਈ 10-11 ਕਿਲੋ ਖੁੱਲਾ।
10-11 ਕਿਲੋ ਖੁੱਲਾ ਦੇ ਦੂਗੀ।
ਹਾਂਜੀ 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 ਹਾਂਜੀ।
ਤੇ ਬਾਈ ਸਾਨੂੰ ਹੁਣ ਤੋਰ ਕੇ ਦਿਖਾ ਦੇ ਰੇਟ, ਤੇ ਆਪਾਂ ਜਿਹੜਾ ਹੈਗਾ ਫੋਨ ਨੰਬਰ ਬਾਈ ਦਾ ਆਪਾਂ ਲਾਸਟ ਤੇ ਲਵਾਂਗੇ ਤੇ ਤੁਹਾਨੂੰ ਰੇਟ ਵੀ ਕਨਫਰਮ ਕਰਾਵਾਂਗੇ।
ਦਿਖਾ ਦਿਓ। ਠੀਕ ਹੈ।
ਪਹਿਲਾਂ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਦੋਸਤੋ, ਤੇ ਬਾਈ ਨੂੰ ਬਾਹਰ ਕੱਢ ਲੈਣ ਦਿਓ। ਦੋਸਤੋ ਤੁਸੀਂ ਦੇਖ ਸਕਦੇ ਹੋ ਝੋਟੀ ਦਾ ਸਿੰਗ ਹੈਗਾ ਕੁੰਡਾ, ਤੇ ਜਾਤ ਜਿਹੜੀ ਹੈਗੀ ਹੈ ਝੋਟੀ ਦੀ ਉਹ ਵੀ ਚੰਗੀ ਆ। ਆਪਾਂ ਨੇੜਿਓਂ ਕੈਮਰਾ ਲਾ ਦਈਏ ਬਿੱਥਾਂ ਤੇ, ਜਿਹੜੇ ਥਣ ਦੇਖ ਲਓ ਤੁਸੀਂ ਹਨਾ, ਬਹੁਤ ਵਧੀਆ ਗੈਪ ਕੁਆਲਿਟੀ, ਚੰਗੇ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਝੋਟੀ ਹੈ। ਕਿੰਨੇ ਕੁ ਦਿਨ ਲੈ ਜੂਗੀ ਬਾਈ?
ਲੈ ਜਾਓ ਬਾਈ 5-6 ਦਿਨ ਤਾਂ ਹਲੇ।
5-6 ਦਿਨ ਲੈ ਜੂਗੀ। ਖੜਾ ਲਾ ਕਰਾਂ, 5-6 ਦਿਨ ਲੈ ਜੂਗੀ ਤੇ ਮੈਨੂੰ ਐਂ ਲੱਗਦਾ 10 ਦਿਨ ਲਿਆ ਸਕਦੀ ਆ ਹਨਾ,
ਹਾਂ ਹਾਂ, ਜਾ ਸਕਦੇ ਬਾਈ, ਮਾਲਕਾਂ ਨੇ ਆਪਾਂ ਨੂੰ ਕਿਹਾ ਵੀ 5-6 ਦਿਨ ਰਹਿੰਦੇ ਆ ਹਲੇ।
ਮਾਲਕਾਂ ਨੇ 5-4 ਦਿਨ ਵੱਧ ਵੀ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ
ਝੋਟੀ ਦੀ ਬਣਤਰ ਬੁੰਤਰ ਚੰਗੀ ਆ ਮਿੱਤਰੋ, ਰੰਗ ਵੀ ਚੰਗਾ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਤੇ ਬੰਨ ਦੇਣ ਦੇ ਇੱਕ ਵਾਰ ਫੇਰ ਆਪਾਂ ਲੇਵੇ ਦੀ ਜਿਹੜੀ ਕੁਆਲਿਟੀ ਹੈ ਨਾ, ਤੁਹਾਨੂੰ ਜਮਾਂ ਕੋਲ ਥਣ ਜਿਹੜਾ ਕੱਲਾ ਕੱਲਾ ਲੇਵੇ ਨੂੰ ਲੱਗਿਆ ਹੋਇਆ, ਵਿੱਥ ਬਹੁਤ ਵਧੀਆ ਹੈਗੀ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਆਜੋ ਪਹਿਲਾਂ ਆਪਾਂ ਇਹਦਾ ਰੇਟ ਬਾਅਦ ਚ ਪੁੱਛਾਂਗੇ, ਤੇ ਇੱਕ ਆਹ ਮੱਝ ਦਾ ਦੱਸ ਦੇ ਬਾਈ ਨਿੱਕੇ, ਜਿਹੜੀ ਆ ਤੇਰੇ ਕੋਲੇ ਆ ਸਕਰੀਨ ਤੇ ਵੱਡੇ ਸਿੰਗਾਂ ਵਾਲੀ ਖੁੱਲੇ ਸਿੰਗਾਂ ਵਾਲੀ ਮੱਝ ਆ ਹਨਾ, ਤੇ ਇਹਦੀ ਡਿਟੇਲ ਦੱਸ, ਇਹ ਕਿੰਨਵੇਂ ਸੂਏ ਆ?
ਹਾਂਜੀ ਬਾਈ। ਇਹ ਸੂਆ ਬਾਈ ਪੰਜਵਾਂ।
ਪੰਜਵਾਂ,
ਹਾਂ, ਪੰਜਵਾਂ ਸੂਆ ਬਾਈ, 25 ਦਿਨਾਂ ਦੀ ਸੂਈ, 12 ਲੀਟਰ ਦੁੱਧ ਤਿਆਰ ਹੈ।
12 ਲੀਟਰ ਦੁੱਧ ਤਿਆਰ ਆ, 25 ਦਿਨਾਂ ਦੀ ਸੂਈ, ਤੇ ਆ ਇਹਦਾ ਕੱਟਰੂ ਆ ਗਿਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ ਹਾਂਜੀ।
ਤੇ ਖੋਲ ਬਈ ਕਰਾਂ, ਇਹ ਵੀ ਤੋਰ ਕੇ ਦਿਖਾ। ਤੇ ਦੋਸਤੋ ਜੇ ਗੱਲ ਕਰਗੇ ਨਾ ਆਪਾਂ ਦੁੱਧ ਵਾਲੀ ਨਾੜ ਤੁਹਾਨੂੰ ਦੇਖਦੀ ਹੋਊਗੀ, ਬਹੁਤ ਚੰਗੇ ਦੁੱਧ ਵਾਲੀ ਹੈਗੀ, 11-12 ਕਿਲੋ ਦੁੱਧ ਬਾਈ ਕਹਿੰਦਾ ਹੈਗਾਗਾ। ਸਿੰਗ ਜ਼ਰੂਰ ਖੁੱਲਾ ਹੈਗਾ, ਦੋਨੇ ਅੱਖਾਂ ਦੇ ਵਿੱਚ ਚਿੱਟਾ ਪਾਣਾ, ਮੱਥੇ ਦੇ ਵਿੱਚ ਬੱਲ ਹੈਗਾ। ਬਾਕੀ ਇਹਦਾ ਵੀ ਨਾ ਜਿਹੜਾ ਅਡਰ ਹੈਗਾ ਉਹ ਤੁਸੀਂ ਚੈੱਕ ਕਰ ਲਓ, ਸੋਹਣੇ ਸਾਫ਼ ਅਡਰ ਵਾਲੀ ਹੈ, ਥਣ ਵੀ ਚੰਗਾ ਹੈਗਾ। ਤੇ ਬਾਕੀ ਜੇ ਗੱਲ ਕਰੀਏ ਸਰੀਰ ਦੀ ਜ਼ਰੂਰ ਫਿੱਕੀ ਆ, ਬਰੀਕ ਚਮੜੀ ਵਾਲੀ ਮੱਝ ਆ ਗਈ ਦੋਸਤੋ, ਬੰਨਦੇ ਕਰਾਂ ਬਾਈ। ਤੇ ਉਹ ਥਣ ਥੂਣ ਦਾ ਬਈ ਜਮਾ ਓਕੇ ਹੈਗੀ?
ਹਾਂਜੀ ਹਾਂਜੀ ਬਾਈ ਉਹ।
ਠੀਕ ਆ, ਤੇ ਬੰਨਦੇ ਕਰਾਂ। ਹੁਣ ਆਪਾਂ ਨਾ ਦੋਸਤੋ ਦੋਨੇ ਪਸ਼ੂਆਂ ਦੇ ਜਿਹੜੇ ਰੇਟ ਤੁਹਾਨੂੰ ਪੁੱਛ ਕੇ ਦੱਸਾਂਗੇ, ਤੇ ਆਜੋ ਕਨਫਰਮ ਕਰਦੇ ਆ ਆਪਾਂ ਫੋਨ ਨੰਬਰ ਤੇ ਦੋਨੇ ਮੱਝਾਂ ਦਾ ਮੁੱਲ ਆਪਾਂ। ਹਾਂ ਬਾਈ ਨਿੱਕੇ, ਹੁਣ ਮੈਨੂੰ ਨਾ ਜਿਹੜੀ ਆਪਾਂ ਆਹ ਦੂਜੇ ਨੰਬਰ ਤੇ ਪਹਿਲਾਂ ਆ ਇਹਦਾ ਰੇਟ ਦੱਸ, ਜਿਹੜਾ ਆਹ ਮੱਝ ਹੈਗੀ, ਹਾਂ ਵਾਲਾ ਰੇਟ ਦਾ ਦੱਸ ਦੇ ਵੀ ਕਿੰਨਾ ਰੇਟ ਕਰਦਾ।
ਹਾਂਜੀ ਠੀਕ ਹੈ ਬਾਈ। ਇਹ ਬਾਈ ਆਪਾਂ 75,000 ਦੀ ਦੇ ਦਿਆਂਗੇ, ਮੁੱਲ 85 ਕਰਾ ਲਓ, 80 ਕਰਾ ਲਓ, 75,000 ਦੀ ਦੇ ਦਿਆਂਗੇ।
75,000 ਦੀ ਦੇ ਦੇਗਾ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਆਹ ਪਹਿਲੇ ਸੂਏ ਹੈਗੀ ਆਪਣੀ ਝੋਟੀ ਸੂਣ ਵਾਲੀ ਹੈ ਜਿਹੜੀ, ਤੇ ਇਹਦਾ ਰੇਟ ਕਿੰਨਾ ਕਰਦਾ ਬਾਈ?
ਹਾਂਜੀ ਹਾਂਜੀ ਬਾਈ। ਇਹਦਾ ਬਾਈ ਮੁੱਲ ਤਾਂ 95,000 ਰੁਪਇਆ, 86,000 ਦੀ ਦੇ ਦਿਆਂਗੇ।
ਮੁੱਲ 95,000, 86,000 ਦੀ ਦੇਵਾਂਗੇ, ਠੀਕ ਆ।
ਹਾਂਜੀ ਹਾਂਜੀ 86,000। ਹਾਂਜੀ ਹਾਂਜੀ ਬਾਈ।
ਲੈ ਹੁਣ ਤੇਰਾ ਨੰਬਰ ਬੋਲ ਦੇ ਲਾਸਟ ਤੇ।
ਨੰਬਰ ਬਾਈ 98555 73512।
ਠੀਕ ਆ ਬਾਈ, ਧੰਨਵਾਦ ਤੇਰਾ।
ਹਾਂਜੀ
ਲੈ ਵੀ ਦੋਸਤੋ, ਜੇ ਕਿਸੇ ਨੂੰ ਵੀ ਪਸ਼ੂ ਇਹਨਾਂ ਚੋਂ ਦੋਨਾਂ ਚੋਂ ਪਸੰਦ ਆਉਂਦਾ ਹਨਾ, ਤੇ ਤੁਸੀਂ ਬਾਈ ਨੂੰ ਕਾਲ ਕਰਕੇ ਘਰੇ ਆ ਕੇ ਦੋ ਟਾਈਮ ਦੀ ਚਵਾਈ ਵੀ ਕਰ ਸਕਦੇ ਹੋ ਉਹ ਮੱਝ ਦੀ ਤਾਂ ਬਾਈ ਕਹਿੰਦਾ, ਤੇ ਇਹਦੀ ਊਂ ਕਹਿੰਦਾ ਧਾਰਾਂ ਧੂਰਾਂ ਮਾਰ ਕੇ ਇਹਨੂੰ ਵੀ ਚੈੱਕ ਕਰ ਸਕਦੇ ਹੋ, ਜਿਹੜੀ ਗੱਭਣ ਚੇਪਾ ਚੂਪਾ ਮਾਰ ਕੇ ਤੁਸੀਂ ਜਮਾ ਐਨ ਓਕੇ ਬਾਈ ਨਿੱਕੇ, ਠੀਕ ਹੈ ਗੱਲ।
ਹਾਂਜੀ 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 ਬਾਈ। ਜਮਾ ਬਾਈ, ਜਮਾ ਜਮਾ।
ਤੇ ਲੈ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜਿੰਨੇ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ ਉਹਨਾਂ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ।